ਰਾਮ ਸੰਤ ਸਾਧੂ ਭਏ ਸਰਸੇ ਪੂਰੇ ਗੁਰ ਤੇ ਜਾਣ। ਸੁਰਤੇ ਪੁਨੀਤ ਕਹਤੇ ਭਗਤ ਸਭ ਰਹਿਆ ਭਰਪੂਰ। ਬਿਨ ਆਪਣਾ ਗੁਰ ਚਰਨ ਲਾਗੀ ਆਦਿ ਅੰਗਦ ਪੂਰੇ ਸੁਰ ਤਰਨ ਗੁਰੂ ਤਾਰੀ।
ਬੋਲੋ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਰਾਣਾ ਲਾਉ ਨਾ ਕੋ ਰਹਿ ਰੰਗ ਫਕੀਰਾ। ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਜਿਹਾ ਤੇਰੀ ਲਿਖਿਆ ਤੇਹਾ ਹੁਕਮ ਕਮਾਹੇ।
ਤੂੰ ਬਿਗਾਰੇ। ਜਾ ਕੀ ਧੀਰਤ ਇਸਮ ਲਹੇ ਸੁਧਾਰੇ। ਜਾ ਕੈ ਸਿਮਰਨ ਮੁਖ ਉਜਲਾਰੇ। ਸੂਹੀ ਮਹਲਾ ਪੰਜਵਾਂ। ਜਾ ਕੈ ਦਰਸ ਪਾਪ ਕੋਟ ਉਤਾਰੇ। ਭੇਟਤ ਸੰਗ ਇਹੋ ਭਵ, ਭੇਟਤ ਸੰਗ ਇਹੋ ਭਵ ਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮ ਕਉ ਹਰ ਨਾਮ ਚਿਤਾਰੇ। ਜਾ ਕੇ ਹਾਜ਼ਰ ਦਾ ਪ੍ਰਵਾਨ ਕਰੋ ਜੀ। ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਜੀ ਛਕਿਆ ਆਪ ਜੀ ਦਾ ਸਤਿਨਾਮ ਵਾਹਿਗੁਰੂ ਨਾਮ ਜਪੇ। ਸਤਿਗੁਰੂ ਜੀਓ, ਇਸ ਵੇਲੇ ਪਾਵਨ ਇਲਾਹੀ ਹੁਕਮ ਬਖਸ਼ਿਸ਼ ਕਰਕੇ ਦਰ
ਦਰਸ਼ਨ ਪਿਆਸੀ ਦਿਨ ਸਦਾਉ, ਚਿਤਵਾਨ ਦਿਨ ਮੀਤ। ਹੋਇ ਕਪਟ ਗੁਰ ਮਿਲੀਆ, ਨਾਨਕ ਹਰਿ ਸੰਗ ਮੀਤ।
ਉਹਨਾਂ ਦੇ ਪਿਛਲੇ ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਪਰਿਵਾਰ ਦੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਲੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰੇ। ਚਿੱਤ ਆਵੇ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਿਆਇਤ ਦੇ ਤੇ ਫਤਿਹ ਪੰਥ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ।
ਖਾਲਸਾ ਉਹਨਾਂ ਦੀ ਅੰਤਮ ਅਰਦਾਸ 'ਚ ਮਿਲ ਜੁਲ ਬੈਠੀ ਸਾਧ ਸੰਗਤ ਜੀ, ਰਸਨਾ ਨੂੰ ਕਰੀਏ ਪਵਿੱਤਰ। ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਖਾਲਸਾ ਜੀ ਦੇ ਪਰਿਵਾਰ ਵੱਲੋਂ ਸਾਡੇ ਨਾਲ ਕਾਫੀ ਤਾਲਮੇਲ ਰੱਖਿਆ ਜਾਂਦਾ ਹੈ। ਧਾਰਮਿਕ ਸਥਾਨ, ਕਲੱਬਾਂ ਦੇ ਵਿੱਚ ਇਹਨਾਂ ਦੀ ਕਾਫੀ ਵਧੀਆ ਭੂਮਿਕਾ ਰਹਿੰਦੀ ਹੈ। ਇਹਨਾਂ ਦਾ ਬੇਟਾ ਨਿਰਮਲ ਰਾਜੂ ਸਾਡੇ ਕਲੱਬ ਦੇ ਮੈਂਬਰ ਨੇ। ਇਹਨਾਂ ਦਾ ਬੇਟਾ ਲਖਵਿੰਦਰ ਸਿੰਘ ਜੀ ਲੱਖਾ, ਉਹ ਵੀ ਸਾਡੇ ਨਾਲ ਕਾਫੀ ਸਹਿਯੋਗ ਕਰ ਰਹੇ ਨੇ। ਗੁਰੂ ਘਰ ਦੀ ਉਸਾਰੀ ਦੀ ਜਿਹੜੀ ਮੇਨ ਕਮੇਟੀ ਹੈ, ਉਸ ਦੇ ਵਿੱਚ ਵੀ ਇਹਨਾਂ ਦੀ ਚੰਗੀ ਭੂਮਿਕਾ ਹੈ। ਅੱਜ ਜੋ ਵੀ ਗੁਰੂ ਘਰ ਦੀ ਬਿਲਡਿੰਗ ਬਣ ਰਹੀ ਹੈ, ਉਸ ਦੇ ਵਿੱਚ ਇਹਨਾਂ ਦੇ ਕਮੇਟੀ ਮੈਂਬਰ ਦੇ ਹੋਣ ਦੇ ਨਾਤੇ ਪਿੰਡ ਦੇ ਲੋਕਾਂ ਦਾ ਇਹਨਾਂ ਦੀ ਸ਼ਖਸੀਅਤ ਸ਼ਖਸੀਅਤ ਵਧੀਆ ਹੋਣ ਤੇ ਬਹੁਤ ਵਧੀਆ ਢੰਗ ਨਾਲ ਸਹਿਯੋਗ ਦਿੱਤਾ ਜਾਂਦਾ ਹੈ। ਅਸੀਂ ਅੱਜ ਪਿੰਡ ਡੋਡ ਵਿੱਚ ਸੁਖਮਨੀ ਨੇਤਰਦਾਨ ਕਲੱਬ ਵੱਲੋਂ ਪਿੰਡ ਡੋਡ ਵਿੱਚ ਮਾਤਾ ਕੁਲਦੀਪ ਕੌਰ ਗਿੱਲ, ਜੋ ਅਮਰੀਕਾ ਵਿੱਚ ਰਹਿੰਦੇ ਸਨ, ਉਹਨਾਂ ਦੇ ਸਵਰਗਵਾਸ ਹੋਣ ਤੇ ਅੱਜ ਇੱਕ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਸੀ। ਉਹਨਾਂ ਦੀ ਜਿਹੜੀ ਹੈ ਉੱਥੇ ਸਵਰਗਵਾਸ ਆ, ਸਤਾਰਾਂ ਛੇ ਚੌਵੀ ਨੂੰ ਸਵਰਗਵਾਸ ਹੋਏ ਸੀ ਤੇ ਉੱਧਰ ਰਹਿਣ ਕਰਕੇ ਜਿਹੜਾ ਅੰਤਮ ਅਰਦਾਸ ਆ ਉਹ ਇੱਧਰ ਕੀਤੀ ਗਈ। ਇਹਨਾਂ ਵੱਲੋਂ ਉੱਧਰ ਜਿਹੜੀਆਂ ਅੱਖਾਂ ਦਾਨ ਕੀਤੀਆਂ ਗਈਆਂ ਤੇ ਸੁਖਮਨੀ ਨੇਤਰਦਾਨ ਕਲੱਬ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਹੈ, ਸਨਮਾਨ ਕਰਦਾ ਹੈ ਇਸ ਗੱਲ ਦਾ। ਉਸ ਦੇ ਪਰਿਵਾਰ ਨੂੰ ਇੱਕ ਬੂਟਾ ਤੇ ਇੱਕ ਸਨ- ਸਨਮਾਨ ਪੱਤਰ ਦਿੱਤਾ ਜਾਂਦਾ ਹੈ, ਜੋ ਵੀ ਸਾਡੇ ਕਲੱਬ ਨਾਲ ਸਹਿਯੋਗ ਦੇ ਕੇ ਅ, ਅੱਖਾਂ ਦਾਨ ਕਰਦੇ ਆ। ਸਾਡੇ ਕਲੱਬ ਦੇ ਇਹ ਚੌਵੀਵੇਂ ਨੇਤਰਦਾਨੀ ਹਨ ਤੇ ਚਾਰ ਸ਼ਰੀਰਦਾਨ ਅਸੀਂ ਲੈ ਚੁੱਕੇ ਹਾਂ। ਸਾਡਾ ਲੋਕਾਂ ਨੂੰ ਇਹੋ ਹੀ ਸੱਦਾ ਹੈ ਵੀ ਤੁਸੀਂ ਜੇ ਅੱਖਾਂ ਦਾਨ ਕਰਦੇ ਹੋ ਤਾਂ ਤੁਹਾਡੀਆਂ ਅੱਖਾਂ ਦਾਨ ਕਰਨ ਦੇ ਨਾਲ
ਕੁਝ ਲੋਕ, ਇੱਕ ਆਦਮੀ ਦੋ ਆਦਮੀਆਂ ਨੂੰ ਦੁਨੀਆਦਾਰੀ ਦੁਨੀਆ ਦਿਖਾਉਣ ਵਾਸਤੇ ਕੰਮ ਕਰਦਾ। ਉਹਨਾਂ ਦੀ ਅੱਖਾਂ ਦੀ ਰੋਸ਼ਨੀ ਆਊਗੀ ਤਾਂ ਬੰਦਾ ਆਪਣੀਆਂ ਜ਼ਰੂਰੀ ਕਿਰਿਆਵਾਂ ਉਹਦੇ ਨਾਲ ਅੱਖਾਂ ਨਾਲ ਦੀ ਰੋਸ਼ਨੀ ਨਾਲ ਕਰ ਸਕਦਾ ਹੈ। ਜੋ ਸਰੀਰ ਦਾਨ ਦਿੱਤੇ ਜਾਂਦੇ ਆ, ਉਹਨਾਂ ਦੇ ਨਾਲ ਜੋ ਡਾਕਟਰ ਲੜਕੇ ਲੜਕੀਆਂ ਡਾਕਟਰੀ ਦਾ ਕੋਰਸ ਕਰਦੇ ਆ, ਉਹਨਾਂ ਨੂੰ ਰਿਸਰਚ ਵਾਸਤੇ ਸਹਾਈ ਹੁੰਦੇ ਆ। ਸੋ ਇਸ ਲਈ ਸਾਡੀ ਬੇਨਤੀ ਹੈ ਵੀ ਤੁਸੀਂ ਸਾਡੇ ਕਲੱਬ ਦੇ ਪ੍ਰੋਗਰਾਮਾਂ ਵਿੱਚ ਸਹਿਯੋਗ ਦਿਓ, ਅੱਖਾਂ ਦਾਨ ਕਰੋ, ਸਰੀਰ ਦਾਨ ਕਰੋ, ਜਿਹੜਾ ਕਿ ਅੱਗੇ ਵਾਸਤੇ ਸਾਡੇ ਸਾਰੇ ਲੋਕਾਂ ਦੇ ਲਈ ਕੰਮ ਆ ਸਕੇ। ਧੰਨਵਾਦ।